ਮੈਨੂੰ ਇਹ ਗੀਤ ਆਉਂਦਾ ਨਹੀਂ ਨਾ। ਚੱਲ ਕੋਈ ਨਾ, ਅਗਲੀ ਵਾਰ ਨੂੰ ਸਹੀ ਫੇਰ ਸੁਣਾਉਂਗੀ, ਨਾਲ ਮੈਂ ਵੀ ਉਹਦਾ ਪੁੱਤ ਨਾਲ ਲੈ ਕੇ ਆਉਂਗੀ ਨਾ। ਹੋਰ ਗੀਤਾਂ ਨਾਲ ਤੁਹਾਡੇ ਨਾਲ ਜੁੜਦੇ ਆ। ਸਹੀ ਆਵਾਜ਼ ਸਮਝ ਆਉਂਦੀ ਹੈ ਨਾ ਬਈ? ਹਾਂ, ਉਹ ਬੀਬੀ ਵੇਖਿਆ ਕਹਿੰਦੀ ਹਾਂ ਪੂਰੀ ਐਨ ਸਮਝ ਆਉਂਦੀ ਹੈ। ਬਹੁਤ ਬਹੁਤ ਧੰਨਵਾਦ ਜੀ, ਇੰਨਾ ਪਿਆਰ ਸਤਿਕਾਰ ਕਰਦੇ ਹੋ। ਇੱਧਰ ਤਾਂ ਮੈਕ ਨੂੰ ਤੇ ਆ ਡੰਡੇ ਜਿਹੇ ਨੂੰ ਵੀ ਹੱਥ ਨਹੀਂ ਪੈਂਦਾ, ਇੰਨਾ ਤੱਤਾ ਹੋਇਆ ਪਿਆ, ਪਰ ਫਿਰ ਵੀ ਤੁਸੀਂ ਧੰਨ ਦੇ ਹੋ। ਆ ਬਾਬਾ ਜੀ ਦੀ ਮਿਹਰ ਆ ਜਿਹੜੇ ਐਨ ਆਏ ਬੈਠੇ ਜਿਵੇਂ ਐਨ ਸਿਆਲ 'ਚ ਬੈਠੇ ਹੁੰਦੇ ਆ ਇਕੱਠੇ ਹੋ ਹੋ ਕੇ ਹਨਾ। ਤੇ ਕਿਤੇ ਇੱਥੇ ਜੇ ਆਪਾਂ ਘਰੇ ਬੈਠੇ ਹੋਈਏ ਪਰ ਇਹਨੂੰ ਹੋ ਕੇ ਬਹਿ ਨਾਲ ਲੱਗੀ ਨੇ, ਗਰਮੀ ਬੜੀ ਆ, ਸੇਕ ਮਾਰਦਾ ਹੁੰਦਾ ਨਾ ਇੱਕ ਦੂਜੇ ਤੋਂ। ਕਹਿੰਦੇ ਤੜਕੇ ਬਿਨ ਸਾਗ ਨਹੀਂ ਬਣਦਾ ਤੇ ਠੰਡ ਦੇ ਬਿਨ ਮਾਘ ਨਹੀਂ ਹੁੰਦਾ। ਹੁਣ ਤਾਂ ਸਾਗ ਦੀ ਗੱਲ ਕਰਦੇ ਵੀ ਚੀਜ਼ ਹੀ ਚੜ੍ਹਦੀ ਆ ਥੋੜੀ ਜਿਹੀ। ਕਹਿੰਦੇ ਤੜਕੇ ਬਿਨ ਸਾਗ ਨਹੀਂ ਹੁੰਦਾ, ਠੰਡ ਦੇ ਬਿਨ ਮਾਘ ਨਹੀਂ ਹੁੰਦਾ, ਗੰਨੇ ਬਿਨ ਅੱਗ ਨਹੀਂ ਹੁੰਦਾ, ਸੱਚੇ ਬੁੱਲ ਯਾਰਾਂ ਦੇ ਕਹਿਣੇ ਵਿੱਚ ਪੁੱਤ ਨਹੀਂ ਹੁੰਦੇ, ਵੱਡੇ ਸ਼ਾਹੂਕਾਰਾਂ ਦੇ ਕਹਿਣੇ ਵਿੱਚ ਪੁੱਤ ਨਹੀਂ ਹੁੰਦੇ, ਵੱਡੇ ਸ਼ਾਹੂਕਾਰਾਂ ਦੇ। ਤੜਕੇ ਬਿਨ ਸਾਗ ਨਹੀਂ ਹੁੰਦਾ, ਠੰਡ ਦੇ ਬਿਨ ਮਾਘ ਨਹੀਂ ਹੁੰਦਾ, ਤੜਕੇ ਬਿਨ ਹਾਏ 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 ਹਾਏ। ਤੜਕੇ ਬਿਨ ਸਾਗ ਨਹੀਂ ਹੁੰਦਾ, ਠੰਡ ਦੇ ਬਿਨ ਮਾਘ ਨਹੀਂ ਹੁੰਦਾ, ਤੜਕੇ ਬਿਨ ਸਾਗ ਨਹੀਂ ਹੁੰਦਾ। ਜਦੋਂ ਥੋੜਾ ਟਾਈਮ ਠੰਡ ਨਹੀਂ ਨਾ ਪਈ ਸੀਗੀ, ਉਦੋਂ ਸਾਰੇ ਜਾਣੇ ਕਹਿਣ ਇਸ ਵਾਰੀ ਨਹੀਂ ਠੰਡ ਪੈਂਦੀ। ਜਦੋਂ ਮਹੀਨਾ ਕੁ ਕਿਤੇ ਆ ਗਰਮੀਆਂ ਨੂੰ ਠੰਡ ਪੈਣ ਲੱਗ ਗਈ ਨਾ, ਫਿਰ ਸਾਰੇ ਅੰਦਰੋਂ ਬਾਹਰ ਨਹੀਂ ਨਿਕਲਦੇ ਹੁੰਦੇ ਸੀਗੇ। ਪਰ ਅੱਜ ਤਾਂ ਫਿਰ ਵੀ ਤੁਸੀਂ ਬੜੀ ਹਿੰਮਤ ਵਾਲੇ ਹੋ ਜਿਹੜੇ ਇੰਨੇ ਸੇਕ 'ਚ ਬੈਠੇ ਹੋ। ਤੜਕੇ ਬਿਨ ਸਾਗ ਨਹੀਂ ਹੁੰਦਾ, ਠੰਡ ਦੇ ਬਿਨ ਮਾਘ ਨਹੀਂ ਹੁੰਦਾ, ਤੜਕੇ ਬਿਨ ਸਾਗ ਨਹੀਂ ਹੁੰਦਾ, ਠੰਡ ਦੇ ਬਿਨ ਮਾਘ ਨਹੀਂ ਹੁੰਦਾ, ਗੰਨੇ ਬਿਨ ਆਗ ਨਹੀਂ ਹੁੰਦਾ, ਸੱਚੇ ਬੁੱਲ ਯਾਰਾਂ ਦੇ ਕਹਿਣੇ ਵਿੱਚ ਕਹਿਣੇ ਵਿੱਚ ਕਹਿਣੇ ਵਿੱਚ ਪੁੱਤ ਨਹੀਂ ਹੁੰਦੇ, ਵੱਡੇ ਸ਼ਾਹੂਕਾਰਾਂ ਦੇ ਕਹਿਣੇ ਵਿੱਚ ਪੁੱਤ ਨਹੀਂ ਹੁੰਦੇ, ਵੱਡੇ ਸ਼ਾਹੂਕਾਰਾਂ ਦੇ ਕਹਿਣੇ ਵਿੱਚ ਪੁੱਤ ਨਹੀਂ ਹੁੰਦੇ।
ਮੂੰਹ ਤੇ ਜੋ ਜੀ ਜੀ ਕਰਦਾ, ਪਿੱਠ ਪਿੱਛੇ ਚੁਗਲੀਆਂ ਕਰਦਾ। ਇਹੋ ਜਿਹਾ ਸਮਾਂ ਤੁਸੀਂ ਤਾਂ ਹੰਢਾਇਆ ਹੀ ਹੋਣਾ, ਮੈਂ ਤਾਂ ਬੜਾ ਹੰਢਾਇਆ। ਜਿਹੜੇ ਮੂੰਹ ਤੇ ਜੀ ਜੀ ਕਰਦੇ ਸੀ, ਪਰ ਪਿੱਠ ਪਿੱਛੇ ਕਈ ਵਾਰ ਮੇਰੇ ਪਰਿਵਾਰ ਕੋਲ ਹੀ ਨਿੰਦੇ ਜਾਂਦੇ ਹੁੰਦੇ ਸੀਗੇ। ਕਹਿੰਦੇ ਹੁੰਦੇ ਆ ਬੰਦੇ ਨੂੰ ਅਕਲ ਆ ਜਿਹੜੀ ਉਹ ਬਦਾਮ ਖਾ ਕੇ ਨਹੀਂ ਆਉਂਦੀ। ਆ ਜਦੋਂ ਦੇ ਰੁੜਨ ਲੱਗੇ ਨਾ, ਐ ਰੁੜਦੇ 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 ਹਜੇ ਪਤਾ ਨਹੀਂ ਕਿੱਥੇ ਜਾ ਕੇ ਗੋਲ ਹੋਣਾਗਾ। ਕਦੋਂ ਦੇ ਰੁੜਨ ਲੱਗੇ, ਤੇਰਾਂ ਸਾਲ ਹੋ ਗਏ ਆ, ਪਰ ਆਸ ਹੈ ਇੱਕ ਦਿਨ ਗੋਲ ਹੋ ਹੀ ਜਾਣਾਗਾ। ਮੂੰਹ ਤੇ ਜੋ ਜੀ ਜੀ ਕਰਦਾ, ਪਿੱਠ ਪਿੱਛੇ ਚੁਗਲੀਆਂ ਕਰਦਾ। ਮੂੰਹ ਤੇ ਜੋ ਜੀ ਜੀ ਕਰਦਾ, ਪਿੱਠ ਪਿੱਛੇ ਚੁਗਲੀਆਂ ਕਰਦਾ। ਉਸੇ ਤੋਂ ਰੱਖਵਾ ਕਰਦਾ, ਉਸੇ ਤੋਂ ਰੱਖਵਾ ਕਰਦਾ ਘਰ ਦੀ ਲੜਾਈ ਦਾ। ਜਿੱਥੇ ਨਾ ਜਿੱਥੇ ਨਾ ਜਿੱਥੇ ਨਾ ਇੱਜ਼ਤ ਹੋਵੇ ਉੱਥੇ ਨਹੀਂ ਜਾਈਦਾ। ਜਿੱਥੇ ਨਾ ਇੱਜ਼ਤ ਹੋਵੇ ਉੱਥੇ ਨਹੀਂ ਜਾਈਦਾ। ਮਰ ਜਾਈਏ ਭਾਵੇਂ ਭੁੱਖੇ। ਬਹੁਤ ਸਾਰਾ ਮਾਣ ਕਰਕੇ ਗਏ ਸਾਡੇ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਇਧਰ ਮਾਤਾ ਜੀ ਵੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਇੰਨਾ ਮਾਣ ਸਤਿਕਾਰ ਕਰਦੇ ਹੋ ਤੁਸੀਂ। ਸੌਂਦੀ ਨਾ ਟੌਰ ਸ਼ਕੀਨੀ, ਸੌਂਦੀ ਨਾ ਟੌਰ ਸ਼ਕੀਨੀ, ਸੌਂਦੀ ਨਾ ਟੌਰ ਸ਼ਕੀਨੀ, ਪੇਕੇ ਮੁਟਿਆਰਾਂ ਨੂੰ ਦਿਸਦੇ ਨਾ ਰਿਸ਼ਤੇ ਨਾਤੇ, ਦਿਸਦੇ ਨਾ ਰਿਸ਼ਤੇ ਨਾਤੇ, ਚੱਲਦੇ ਹਥਿਆਰਾਂ ਨੂੰ। ਕਹਿੰਦੇ ਸੌਂਦੀ ਨਾ ਟੌਰ ਸ਼ਕੀਨੀ ਪੇਕੇ ਮੁਟਿਆਰਾਂ ਨੂੰ। ਆ ਕੁੜੀਆਂ ਨਾਲ ਧੱਕਾ ਜਿਹਾ ਹੋ ਜਾਂਦਾ ਕਈ ਵਾਰੀ ਹਨਾ, ਜਦੋਂ ਤਾਂ ਵਿਚਾਰੀਆਂ ਪੇਕਿਆਂ ਦੇ ਘਰ ਹੁੰਦੀਆਂ ਉਦੋਂ ਤਾਂ ਪੇਕੇ ਕਹਿ ਦਿੰਦੇ ਆ ਚੱਲ ਚੱਲ ਬਾਹਲਾ ਐਵੇਂ ਆ ਵਾਲ ਜੇ ਨਾ ਬਣਾਉਂਦੀ ਫਿਰ ਆ ਜੂੜਾ ਜਿਹਾ ਕਰਕੇ ਕੰਮ ਕਰ ਲੈ, ਇੱਧਰ ਆ ਕੇ ਆਪਦੇ ਬੰਦੇ ਦੇ ਘਰੇ ਜਾ ਕੇ ਐਸ਼ ਕਰੀ। ਤੇ ਕਿਤੇ ਕਰਮਾਂ ਮਾਰੀ ਨੂੰ ਬੰਦਾ ਵੀ ਹੋ ਜਾ।
ਨਹੀਂ ਨਹੀਂ, ਹੱਸੋ ਨਾ ਤੁਸੀਂ, ਸੋਹਣੀਆਂ ਲੱਗਦੀਆਂ, ਤੁਹਾਡੇ ਬੰਦੇ ਚੰਗੇ ਮੈਨੂੰ ਲੱਗਦਾ ਮੇਰੇ ਵਾਂਗੂ। ਕਈ ਵਾਰ ਧੱਕਾ ਤਾਂ ਹੋ ਹੀ ਜਾਂਦਾ ਗਾ, ਉਹ ਦੁਕਾਨ ਬੰਦਾ ਵੀ ਕਹਿੰਦਾ ਬਿੰਦੇ ਝੱਟਿਆ ਪੈਣ ਪੱਥਰ ਕੇ ਅੰਦਰੋਂ ਨਿਕਲ ਜਾਂਦੀ, ਕੰਮ ਕੌਣ ਕਰੂਗਾ? ਹੋ ਜਾਂਦਾ ਨਾ। ਨਾ ਵਿਚਾਰੀਆਂ ਪੇਕੇ ਸ਼ੌਂਕ ਪੂਰੇ ਕਰਦੇ ਕਈ ਤਾਂ ਨਾ ਇੱਥੇ, ਪਰ ਕਈ ਵੀ ਮੇਰੇ ਵਰਗੀਆਂ ਚੰਗੀਆਂ ਵੀ ਹੁੰਦੀਆਂ ਨਾ, ਜਿੰਨੇ ਕਿਸਮਤ ਚੰਗੀ ਹੁੰਦੀ ਹੈ। ਹਾਂਜੀ, ਆ ਬੀਬੀਆਂ ਨੂੰ ਬੇਨਤੀ ਹੈ ਜੀ, ਇੱਥੇ ਆ ਜਾਓ, ਜਗ੍ਹਾ ਪਈ ਹੈਗੀ ਇੱਧਰ, ਸੇਕ ਬੜਾ ਹੈਗਾ, ਉਰੇ ਆ ਜਾਓ, ਇੱਧਰ ਆ ਜਾਓ, ਆ ਜਾਓ ਮਾਤਾ ਜੀ, ਆ ਜਾਓ, ਆ ਜਾਓ, ਆ ਜਾਓ ਅੱਗੇ, ਇੱਥੇ ਪੱਖਾ ਚੱਲੀ ਜਾਂਦਾ, ਆ ਜਾਓ, ਆ ਜਾਓ ਇੱਥੇ। ਸੌਂਦੀ ਨਾ ਟੌਰ ਸ਼ਕੀਨੀ, ਸੌਂਦੀ ਨਾ ਟੌਰ ਸ਼ਕੀਨੀ, ਸੌਂਦੀ ਨਾ ਟੌਰ ਸ਼ਕੀਨੀ, ਪੇਕੇ ਮੁਟਿਆਰਾਂ ਨੂੰ, ਦਿਸਦੇ ਨਾ ਰਿਸ਼ਤੇ ਨਾਤੇ, ਦਿਸਦੇ ਨਾ ਰਿਸ਼ਤੇ ਨਾਤੇ, ਚੱਲਦੇ ਹਥਿਆਰਾਂ ਨੂੰ, ਦਿਸਦੇ ਨਾ ਰਿਸ਼ਤੇ ਨਾਤੇ, ਚੱਲਦੇ ਹਥਿਆਰਾਂ ਨੂੰ। ਠੰਡੇ ਪਾਣੀ ਨਾਲ ਨੀ ਗੁੱਝਦਾ ਆਟਾ ਜੋ ਮੱਕੀ ਦਾ, ਲੈਂਦਾ ਸਿਰ, ਲੈਂਦਾ ਸਿਰ, ਲੈਂਦਾ ਸਿਰ ਬੇਸ਼ੱਕ ਲੈ ਜਾਏ ਥੁੱਕ ਕੇ ਨੀ ਚੱਟੀ ਦਾ, ਲੈਂਦਾ ਸਿਰ ਬੇਸ਼ੱਕ ਲੈ ਜਾਏ ਥੁੱਕ ਕੇ ਨੀ ਚੱਟੀ ਦਾ, ਲੈਂਦਾ ਸਿਰ ਬੇਸ਼ੱਕ ਲੈ ਜਾਏ। ਕਲਯੁਗ ਵਿੱਚ ਬਣਦੇ ਰੱਬ ਨੇ, ਘਰ ਘਰ ਵਿੱਚ ਪਾਉਂਦੇ ਜੱਬ ਨੇ। ਕਲਯੁਗ ਵਿੱਚ ਬਣਦੇ ਰੱਬ ਨੇ, ਘਰ ਘਰ ਵਿੱਚ ਪਾਉਂਦੇ ਜੱਬ ਨੇ, ਰੱਖ ਵਿੱਚ ਲੱਗਦੇ ਜੱਗ ਨੇ, ਘਰ ਘਰ ਵਿੱਚ ਪਾਉਂਦੇ ਜੱਬ ਨੇ। ਰੱਖਿਆ ਤੇ ਅੰਦਰੋਂ ਠਾਣਾ ਦੋਨਾਂ ਦੇ ਨਾਰੀ ਦਾ, ਲੈਂਦਾ ਸਿਰ, ਲੈਂਦਾ ਸਿਰ, ਲੈਂਦਾ ਸਿਰ ਬੇਸ਼ੱਕ ਲੈ ਜਾਏ ਥੁੱਕ ਕੇ ਨੀ ਚੱਟੀ ਦਾ, ਲੈਂਦਾ ਸਿਰ ਬੇਸ਼ੱਕ ਲੈ ਜਾਏ ਥੁੱਕ ਕੇ ਨੀ ਚੱਟੀ ਦਾ, ਲੈਂਦਾ ਸਿਰ ਬੇਸ਼ੱਕ ਲੈ ਜਾਏ।